ਘਾਹੀ ਬਣਿਆ। ਆਪਾਂ 5-7 ਮਿੰਟ ਚ ਸਮਾਪਤੀ ਕਰਾਂਗੇ, ਜ਼ਿਆਦਾ ਟਾਈਮ ਨਹੀਂ ਲਾਉਂਦੇ, ਯਾਦ ਰੱਖਿਓ। ਹੁਣ ਭੋਗ ਪਾਉਣ ਵਾਲੇ ਹੀ ਆ। ਮਸਾਂ ਸਬੱਬ ਨਾਲ ਟਾਈਮ ਮਿਲਿਆ। ਆਹੀ ਕੱਲ ਨੂੰ ਮੰਡੀ ਹੋਊ, ਆਹੀ ਦਿੜਬਾ ਹੋਣਾ, ਆਹੀ ਧਰਤੀ ਹੋਣੀ। ਇਹ ਤੇ ਅੱਜ ਰੌਣਕ ਹੈ ਵੇਖੋ। ਉਹ ਪਿਆਰਿਓ, 7 ਸਾਲ ਪਹਿਲਾਂ ਦੀਵਾਨ ਲੱਗੇ, 8 ਸਾਲ ਉਦੋਂ ਕਈ ਸੀ, ਅੱਜ ਤੇ ਹੈ ਨਹੀਂ, ਆਪਣੇ ਚੋਂ ਚਲੇ ਗਏ ਵੇਖੋ। ਤੇ ਆਉਂਦੇ ਸਾਲ ਨੂੰ ਪਤਾ ਨਹੀਂ ਕੌਣ ਹੋਊ ਕੌਣ ਨਹੀਂ ਹੋਊ, ਕਿਹੜਾ ਰਹੂ, ਕਿਹਦਾ ਭੋਗ ਪੈ ਜਾਣਾ, ਇੱਥੇ ਤੇ ਪਤਾ ਹੀ ਨਹੀਂ। ਭਰੋਸਾ ਹੈ ਸਾਡਾ ਆਪਣਾ, ਭਰੋਸਾ ਨਹੀਂ। ਚੱਬਣ ਚੱਲਣ ਰਤਨ ਸੇ ਸੁਣੀਅਰ ਵਹਿ ਗਏ। ਸਰੀਰ ਢਲਦਾ ਜਾਂਦਾ ਨਾ ਹੌਲੀ ਹੌਲੀ। ਹੇੜੇ ਮੁੱਤੀ ਧਾ ਤੇ ਜਾਨੀ ਸਿਰ ਪਲਿਆ, ਦਾੜੀ ਪਲੀ, ਮੁੱਛਾਂ ਭੀ ਪਲੀਆਂ, ਪਲ ਗਏ ਹੁਣ ਤੇ ਚਿੱਟੇ ਹੋ ਗਏ। ਰੇ ਮਨ ਗਹਿਲੇ ਬਾਵਲੇ ਮਾਣੈ ਕਿਆ ਰਲੀਆਂ, ਅਜੇ ਵੀ ਰੰਗ ਰਲੀਆਂ ਹੀ, ਹੁਣ ਤੇ ਦਾੜੀਆਂ ਚਿੱਟੀਆਂ ਹੋ ਗਈਆਂ। ਪੱਤਾ ਹਰੇ ਤੋਂ ਪੀਲਾ ਹੋ ਜਾਂਦਾ, ਨਿੱਕੀ ਜੀ ਬੁਰਸ਼ੀ ਲੈ ਲਿਓ, ਬੁਰਸ਼ੀ, ਹਰਾ ਰੰਗ ਲੈ ਕੇ ਪੀਲੇ ਤੇ ਪੱਤੇ ਤੇ ਫੇਰ ਕਰ ਦਿਓ, ਟੁੱਟਣੋਂ ਬਚਾ ਲਓਗੇ। ਹਰਾ ਰੰਗ ਕਰਨ ਨਾਲ ਉਹਨੇ ਟੁੱਟਣੋਂ ਤਾਂ ਨਹੀਂ ਬਚਣਾ। ਇਸੇ ਤਰ੍ਹਾਂ ਕਾਲੀ ਕਰਨ ਨਾਲ ਤੂੰ ਜਵਾਨ ਨਹੀਂ ਬਣ ਜਾਣਾ। ਜੇ ਬੁੱਢੇ ਹੋ ਰਹੇ ਆ ਤੇ ਹੋ ਰਹੇ ਆ। ਤੇ ਭਰਾਵੋ, ਐਕਸੈਪਟੈਂਸ ਹੋਣੀ ਚਾਹੀਦੀ। ਆ ਗਏ ਧੌਲੇ ਤੇ ਆ ਗਏ, ਹੋ ਗਏ ਤੇ ਹੋ ਗਏ, ਫਿਰ ਕੀ ਹੋ ਗਿਆ? ਇਹਦਾ ਆਪਣਾ ਨਜ਼ਾਰਾ ਹੈ, ਉਹਦਾ ਆਪਣਾ ਨਜ਼ਾਰਾ ਸੀ। ਬਚਪਨ ਦੇ ਆਪਣੇ ਨਜ਼ਾਰੇ ਐ, ਜਵਾਨੀ ਦੇ ਆਪਣੇ ਐ, ਬੁਢੇਪੇ ਦੇ ਆਪਣੇ ਤਜਰਬੇ ਹੁੰਦੇ ਐ। ਇਸ ਕਰਕੇ ਆਨੰਦ ਲਈਏ ਜ਼ਿੰਦਗੀ ਦਾ। ਅੱਜ ਹੈ, ਕੱਲ ਹੋਣਾ ਨਹੀਂ ਹੋਣਾ। ਆ ਰੌਣਕ ਥੋੜਾ ਰੋਜ਼-ਰੋਜ਼ ਲੱਭਦੀ ਐ, ਰੋਜ਼-ਰੋਜ਼ ਸਮਾਂ ਮਿਲ ਜਾਂਦਾ ਕਿਤੇ। ਧਰਿਆ ਪਿਆ ਐਨੇ ਮੁੰਡਿਆਂ ਨੂੰ, ਨੌਜਵਾਨਾਂ ਨੂੰ ਐ ਵਾਉਣਾ ਖੁਸ਼। ਇਹ ਤੇ ਨਾਲੇ ਧਾਰਮਿਕ ਸਮਾਗਮ ਵਿੱਚ, ਧਾਰਮਿਕ ਸਮਾਗਮ 'ਚ ਕਿੱਥੇ ਬਹਿੰਦੇ ਨੇ ਬੱਚੇ ਅੱਜ ਕੱਲ ਦੇ? ਇਹ ਤੇ 10 ਮਿੰਟ ਨਹੀਂ ਟਿਕਦੇ। ਐਨੇ ਟਿਕ ਕੇ ਤੁਸੀਂ ਬੈਠੇ ਐ, ਤੁਹਾਡਾ ਧੰਨਵਾਦ ਹੈ। ਪਿਆਰ ਨਾਲ ਆਏ ਹੋ ਤੇ ਕੋਈ ਪਤਾ ਨਹੀਂ ਭਾਈ ਕਿੰਨੇ ਤੁਰ ਜਾਣਾ। ਇੰਨਾ ਮੰਡੀਆਂ 'ਚ ਰੌਣਕਾਂ ਲੱਗੀਆਂ, ਇਹਨਾਂ ਮੰਡੀਆਂ 'ਚ ਮੂਸੇ ਵਾਲੇ ਵਰਗੇ ਵੀ ਆਏ ਵੀਰ। ਆ ਤੁਹਾਡਾ ਇਲਾਕਾ ਮੂਸੇ ਵਾਲਾ ਮੈਂ ਵੇਖਿਆ ਜਦੋਂ ਇੱਕ ਵਾਰ ਸਾਡੇ ਵੀ ਉਦੋਂ ਦੀਵਾਨ ਚੱਲਦੇ ਸੀ ਇੱਧਰ ਨੂੰ, ਜਦੋਂ ਉਹ ਹੋ ਰਿਹਾ ਸੀ ਕੁਝ, ਕਾਫੀ ਕਾਫੀ ਕੁਝ ਹੋਇਆ ਸੀ। ਦਿੜਬਾ ਵਾਹਵਾ ਸੁਰਖੀਆਂ 'ਚ ਆਇਆ ਹੋਇਆ ਸੀ ਦਿੜਬਾ। ਤੇ ਉਹ ਵੀਰ ਵੇਖੋ, ਦੁਨੀਆ ਜਦੋਂ ਐ ਬੋਲਦਾ ਲੋਕ ਖੜ ਖੜ ਕੇ, ਪਰ ਨਹੀਂ ਅੱਜ ਦੁਨੀਆ ਵਿੱਚ ਰਿਹਾ। ਤੁਸੀਂ ਨਹੀਂ ਹੋਣਾ, ਮੈਂ ਨਹੀਂ ਹੋਣਾ, ਕਿਹਨੇ ਨਹੀਂ ਹੋਣਾ, ਕਿਆ ਪਤਾ ਹੈ। ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀ ਹੈ। ਜੋ ਪੈਦਾ ਹੋਏ ਆ ਸਭ ਨੇ ਮਰਨਾ ਹੈ, ਬਸ ਧਿਆਨ ਰੱਖੀਏ। ਤੇ ਆ ਥੋੜੇ ਮਿੰਟ ਨੇ, ਬਸ ਮਿੰਟ, ਵਿਛੜ ਜਾਣਾ ਸਭ ਨੇ, ਆਪੋ ਆਪਣੇ ਘਰੋਂ ਘਰੀ ਪਹੁੰਚ ਜਾਣਾ ਹੈ, ਵਿਛੜ ਜਾਣਾ ਭਾਈ ਸਭ ਨੇ। ਤੇ ਇਹ ਮੌਕਾ ਹੈ, ਇਹਦਾ ਆਨੰਦ ਲਈਏ। ਹੱਥ ਬੰਨ੍ਹ ਕੇ ਬਿਧੀ ਚੰਦ ਅਰਜ਼ ਕੀਤੀ, ਹੋਵੇ ਹੁਕਮ ਲਾਹੌਰ ਨੂੰ ਜਾਵਾਂਗਾ ਮੈਂ। ਮਹਾਰਾਜ ਆਗਿਆ ਦੇ ਦਿਓ। ਹੱਥ ਬੰਨ੍ਹ ਕੇ ਬਿਧੀ ਚੰਦ ਅਰਜ਼ ਕੀਤੀ, ਹੋਵੇ ਹੁਕਮ ਲਾਹੌਰ ਨੂੰ ਜਾਵਾਂਗਾ ਮੈਂ। ਸਿਰ ਤੇ ਚਾਹੀਦਾ ਹੱਥ ਹਜ਼ੂਰ ਦਾ ਏ, ਘੋੜਾ ਦੂਜਾ ਵੀ ਕੱਢ ਲਿਆਵਾਂਗਾ ਮੈਂ। ਇਹ ਪਹਿਲਾ ਘੋੜਾ ਜਦੋਂ ਲੈਣ ਗਿਆ ਉਦੋਂ ਦੀ ਗੱਲ ਹੈ। ਇਹਨਾਂ ਮਹਾਰਾਜ ਆਗਿਆ ਦਿਓ। ਘਾਹੀ ਬਣਿਆ ਖੁਰਪਾ ਲੈ ਦੇ, ਦਾਤੀ ਲੈ ਦੇ, ਲੈ ਦੇ ਪੱਲੀ। ਉੱਥੋਂ ਘਾਹ ਵੱਢਿਆ ਕਰੇ ਜਿੱਥੇ ਦੂਜੇ ਘਾਹੀ ਨਹੀਂ ਸੀ ਵੱਢਦੇ। ਇਹ ਪ੍ਰੇਮ ਕਰਨ ਵਾਲਾ ਸੀ ਨਾ ਗੁਰੂ ਨੂੰ, ਇਹਨੂੰ ਘੋੜੇ ਚਾਹੀਦੇ ਸੀ। ਇਹ ਡਰਨੋਂ ਹੀ ਹਟ ਗਿਆ। ਪਿਆਰ ਵਿੱਚ ਜਦੋਂ ਬੰਦਾ ਕੰਮ ਕਰਦਾ ਫੇਰ ਨਹੀਂ ਵੇਖਦਾ। ਆ ਸਾਡਾ ਮੁੰਡਾ ਜੋੜੀ ਵਜਾਉਂਦਾ ਇੱਥੇ, ਰਾਤ ਇਹਦੇ ਇੱਥੇ ਚੀਰਾ ਆ ਗਿਆ, ਉਹ ਖੂਨ ਦੇ ਨਾਲ ਭਰ ਗਈ ਸਾਰੀ ਜੋੜੀ, ਸਾਰੀ ਭਰ ਗਈ ਖੂਨ ਨਾਲ। ਉਹ ਅਜੇ ਵੀ ਖੂਨ ਨਾਲ ਲਿਬੜੀ ਪਈ ਹੈ। ਆ ਵਿਖਾਈ ਜਰਾ ਚੱਕੀ, ਆ ਪੂੜਾ ਉੱਪਰ ਕਰ, ਆ ਮੈਨੂੰ ਹੋਰ ਉੱਪਰ ਕਰ, ਫੜੀ। ਆ ਦਿਸਦਾ ਖੂਨ ਲੱਗਿਆ ਉੱਤੇ। ਇਹ ਧੋਤੀ ਹੋਈ ਹੈ ਜੇ, ਇਹ ਧੋਤੀ ਹੋਈ ਹੈ, ਇਹ ਸਾਫ਼ ਕੀਤੀ ਹੈ, ਫੇਰ ਵੀ ਕਿੰਨਾ ਖੂਨ ਹੈ, ਭਰਿਆ ਪਿਆ ਖੂਨ ਨਾਲ। ਇਹ ਪਤਾ ਕਦੋਂ ਹੋ ਗਿਆ ਖੂਨ? ਇਹ ਕਦੋਂ? ਜਦੋਂ ਪਹਿਲੀ ਧਾਰਨਾ ਗਾਈ ਉਦੋਂ ਹੀ ਖੂਨ। ਤੇ ਆਪਣੇ ਸਿੰਘ ਕਹਿੰਦੇ ਜਾ ਅੰਦਰ ਚਲੇ ਜਾ। ਕਹਿੰਦਾ ਨਾ ਯਾਰ, ਦੀਵਾਨ ਜਚਿਆ ਹੋਇਆ, ਮੈਂ ਛੱਡ ਕੇ ਨਹੀਂ ਜਾਣਾ, ਮੈਂ ਲਵਾਉਂ। ਪਾੜ ਗਿਆ ਹੱਥਾਂ ਵਿੱਚੋਂ, ਪਰ ਐ ਜ਼ੋਰ ਨਾਲ ਵਜਾਉਂਦਾ ਰਿਹਾ ਜਿਵੇਂ ਢੋਲ ਵੱਜਦਾ, ਢੋਲ ਨੂੰ ਫਿੱਕਾ ਪਾ ਦਿਆ ਕਰੇ। ਫਿਰ ਇਹ ਸੇਵਾ ਹੈ ਨਾ, ਇਹ ਜਿਹੜੀ ਜਿਹੜੀ ਸੇਵਾ ਮਿਲੀ ਹੈ ਬੰਦਾ ਕਰੇ ਫਿਰ ਦੱਬ ਕੇ। ਉਹ ਚਾਹੇ ਚਿਮਟਾ, ਚਾਹੇ ਵਾਜਾ, ਚਾਹੇ ਢੋਲਕੀ ਹੈ, ਚਾਹੇ ਬੋਲਣ ਵਾਲਾ, ਬੰਦਾ ਕਿਉਂ ਲੁਕੋ ਕੇ ਰੱਖੇ ਆਪਣੇ ਆਪ ਨੂੰ? ਜੋ ਕਰਨਾ ਆਉਂਦਾ ਕਰੇ। ਇਹ ਸਤਿਗੁਰ ਦੀ ਸੇਵਾ ਜਿਹੜੀ ਬਿਰਥੀ ਨਹੀਂ ਜਾਂਦੀ, ਇਹਦੀ ਕਦਰ ਪੈਂਦੀ ਹੈ।
ਵਾਹ ਵਾਹ।
ਹੋਵੇ ਹੀਰਾ ਤੇ ਹੋਵੇ ਵੀ ਵਧੀਆ, ਰੱਸੀ 'ਚ ਪਰੋਇਆ ਜਾਵੇ, ਗੱਲ ਬਣ ਜਾਂਦੀ ਹੈ। ਕਈ ਵਾਰੀ ਰੱਸੀਆਂ ਮੁੰਜ ਦੀਆਂ ਹੁੰਦੀਆਂ, ਹੀਰੇ ਵਧੀਆ ਹੁੰਦੇ, ਉਹ ਗਲਤ ਥਾਂ ਤੇ ਫਿੱਟ ਨਹੀਂ ਹੋ ਜਾਂਦੇ। ਤੇ ਕਈ ਡੋਰੀ ਵੀ ਰੇਸ਼ਮ ਦੀ ਹੁੰਦੀ ਹੈ ਤੇ ਹੁੰਦਾ ਵੀ ਹੀਰਾ ਹੀ ਹੈ, ਸਹੀ ਫਿੱਟ ਹੋ ਜਾਂਦਾ ਬੰਦਾ, ਕਦਰ ਉੱਥੇ ਪੈਂਦੀ। ਤਾਂ ਕਰਕੇ ਜਦੋਂ ਬੰਦੇ ਨੇ ਕੰਮ ਕਰਨਾ ਨਾ, ਜਿੱਥੇ ਤਨਖਾਹ ਹੀ ਰਹਿ ਜਾਂਦੀ ਹੈ, ਉਹ ਤੇ ਬੰਦਾ ਫਾਰਮੈਲਿਟੀ ਕਰਦਾ। ਪਰ ਜਦੋਂ ਪਿਆਰ ਹੋਵੇ ਫਿਰ ਦਿਲੋਂ ਕਰਦਾ ਬੰਦਾ। ਫਿਰ ਐ ਨਹੀਂ ਵੇਖੀਦਾ ਵੀ ਹੁਣ ਮੈਂ ਪਿੱਛੇ ਹਟ ਜਾ। ਮੈਨੂੰ ਕਹੇ ਘੰਟਾ ਕੁ ਲਾ ਲਓ, ਕਿਉਂ ਲਾ ਲਓ ਘੰਟਾ? ਬੰਨ੍ਹ ਕੇ ਆਏ ਆ ਵੀ ਇੰਨੇ ਪੈਸੇ ਲੈਣੇ ਨੇ ਤੇ ਫਿਰ ਬੋਲਣਾ। ਨਾ ਨਾ, ਪਿਆਰ 'ਚ ਬੋਲਣਾ। ਕਿਸੇ ਦੀ ਜ਼ਿੰਦਗੀ 'ਚ ਚੇਂਜ ਆ ਜੇ, ਕਿਉਂ ਨਹੀਂ ਬੋਲਣਾ? 3 ਘੰਟੇ ਕਿਉਂ ਨਹੀਂ ਲਾ ਸਕਦੇ? 4 ਘੰਟੇ ਕਿਉਂ ਨਹੀਂ ਲਾ ਸਕਦੇ? ਜੇ ਕੋਈ ਸੁਣ ਰਿਹਾ ਹੈ, ਕੋਈ ਸਮਝ ਰਿਹਾ ਹੈ, ਕਿਸੇ ਦੀ ਜ਼ਿੰਦਗੀ 'ਚ ਚੇਂਜ ਆਵੇ, ਪੈਸਾ ਹੈ ਕੋਈ ਕਿੱਡੀ ਕੁ ਵੱਡੀ ਗੱਲ ਹੈ। ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠਾ, ਕਦੇ ਪੈਸਾ ਇੱਕ ਵੀ ਮੰਗਿਆ ਹੋਵੇ ਕਿਤੇ? ਦੀਵਾਨਾਂ ਵਾਲਿਆਂ ਨੂੰ ਪੁੱਛ ਲਿਓ, ਦਿੜਬੇ 20 ਕਿੰਨੀ ਵਾਰ ਆਇਆ, ਦਿੜਬੇ ਵਾਲਿਆਂ ਨੂੰ ਪੁੱਛਿਓ ਕਦੇ ਪੈਸਾ ਮੰਗਿਆ? ਪਾਤੜਾਂ ਪੁੱਛ ਲਿਓ, ਸੰਗਰੂਰ ਪੁੱਛ ਲਿਓ, ਮਹਿਲਾ ਚੌਂਕ ਪੁੱਛ ਲਿਓ, ਘੱਗੇ ਪੁੱਛ ਲਿਓ, ਸਮਾਣੇ ਪੁੱਛ ਲਿਓ, ਜਲੰਧਰ ਜਾਇਓ, ਪਠਾਨਕੋਟ ਜਾਇਓ, ਪਾਣੀਪਤ ਜਾਇਓ, ਦਿੱਲੀ ਜਾਇਓ, ਵੀ ਕਦੇ ਇੱਕ ਪੈਸਾ ਮੰਗਿਆ ਪ੍ਰੋਗਰਾਮ ਕਰਨ ਦਾ? 40 ਜਣੇ ਜਾਈਦਾ, ਅਗਲਾ ਸਰੋਪਾ ਪਾ ਕੇ ਵੀ ਕਹਿ ਦੇਣਾ ਚੰਗਾ ਜੀ। ਉਹ ਸੰਤ ਲੂਲੋਂ ਵਾਲੇ ਹੁੰਦੇ ਹਰਦੇਵ ਸਿੰਘ ਹੋਣੀ, ਆ ਪ੍ਰੇਮੀ ਉਹਨਾਂ ਦੇ ਜਿਹੜੇ ਬੈਠੇ ਆ ਆਪਣੇ ਲੂਲੋਂ ਵਾਲਿਆਂ ਦੇ, ਉਹ ਇੱਥੇ ਦੀਵਾਨ ਲੱਗਦੇ ਹੁੰਦੇ ਉਹਨਾਂ ਦੇ। ਉਹ ਕਹਿੰਦੇ ਭਾਈ ਮੈਂ ਗਿਆ ਦੀਵਾਨ ਲਾਉਣ, ਕਹਿੰਦੇ ਸੇਵਾ ਸੂਵਾ ਕੋਈ ਦਿੱਤੀ ਨਹੀਂ, ਸਰੋਪਾ ਹੀ ਪਾਤਾ। ਉਹ ਸਰੋਪਾ ਲੈ ਕੇ ਗਾਂਹ ਪੈਟਰੋਲ ਪੰਪ ਤੇ ਗਏ, ਕਹਿੰਦੇ ਟੈਂਕੀ ਫੁੱਲ ਕਰ ਦੇ। ਉਹਨਾਂ ਨੇ ਟੈਂਕੀ ਫੁੱਲ ਕਰਤੀ, ਸਰੋਪਾ ਉਹਦੇ ਗਲ 'ਚ ਪਾਤਾ ਪੈਟਰੋਲ ਪੰਪ ਵਾਲੇ ਦੇ। ਉਹ ਪੈਟਰੋਲ ਪੰਪ ਵਾਲੇ ਦੇ ਗਲ 'ਚ ਪਾਇਆ ਸਰੋਪਾ। ਉਹ ਕਹਿੰਦੇ ਐ ਨਹੀਂ ਬਾਬਾ ਜੀ ਪੈਸੇ ਕੱਢੋ। ਕਹਿੰਦੇ ਬਹਿ ਗੱਡੀ 'ਚ। ਗੱਡੀ 'ਚ ਬਹਾ ਲਿਆ, ਪ੍ਰਬੰਧਕਾਂ ਕੋਲ ਲੈ ਗਏ। ਇਹ ਗੁਰਮੁਖੋ ਤੁਹਾਡਾ ਸਰੋਪਾ ਚੱਲਦਾ ਨਹੀਂ ਐ। ਗੱਜ ਕੇ ਆਖੋ ਸਤ, ਇਹ ਨਹੀਂ ਚੱਲਦਾ ਹੁਣ। ਹੈ ਬਈ, ਆ ਪੈਟਰੋਲ ਪੰਪ ਵਾਲਾ ਨਹੀਂ ਲੈਂਦਾ, ਇੱਥੇ ਤੇ ਪੈਸੇ ਚੱਲਣਗੇ, ਸਰੋਪਾ ਨਹੀਂ ਚੱਲਦਾ। ਉਹ ਐਂ ਸੀ ਹਸਮੁਖ, ਹੱਸਦੇ ਹੱਸਦੇ ਡੂੰਘੀਆਂ ਗੱਲਾਂ ਕਰ ਜਾਂਦੇ ਸੀ, ਹਰ ਗੱਲ ਹੱਸ ਕੇ ਕਰਦੇ ਸੀ, ਬਹੁਤ ਹਸਾਉਂਦੇ ਤੇ ਸਾਰੇ ਦੀਵਾਨ। ਤੇ ਮੈਂ ਕੀ ਕਹਿ ਰਿਹਾ ਕਿ ਕਦੇ ਨਹੀਂ ਜ਼ਿੰਦਗੀ 'ਚ ਮੰਗਿਆ ਵੀ ਨਹੀਂ ਤੇ ਕਸਰ ਵੀ ਕੋਈ ਨਹੀਂ ਛੱਡੀ, ਕਿਸੇ ਗੱਲ ਦੀ ਜ਼ਿੰਦਗੀ 'ਚ ਕਮੀ ਵੀ ਨਹੀਂ ਰਹੀ। ਸਾਰੀ ਦੁਨੀਆ 20 ਸਾਲ ਦਾ ਮੈਂ ਸਾਰੀ ਦੁਨੀਆ ਘੁੰਮ ਲਈ ਸੀ। ਮੈਂ ਅਮਰੀਕਾ ਕੈਨੇਡਾ ਜਾ ਆਇਆ ਸੀ ਜਦੋਂ 20 ਸਾਲ ਦਾ ਹੋਇਆ ਸੀ। ਇੰਨਾ ਕੁਝ ਪਿਆਰ ਸੰਗਤ ਦਿੱਤਾ ਤੇ ਅੱਜ ਤੱਕ ਦੇ ਰਹੇ ਆ ਤੁਸੀਂ। ਤਾਂ ਕਰਕੇ ਪਿਆਰ ਨਾਲ ਕਰੀਦਾ ਜੋ ਕਰੀਦਾ। ਉੱਥੋਂ ਘਾਹ ਵੱਢਿਆ ਜਿੱਥੋਂ ਕੋਈ ਘਾਹ ਹੀ ਨਹੀਂ ਸੀ ਵੱਢਦਾ।
ਲਿਆ ਕੇ ਘਾਹ ਰੱਖਿਆ, ਟਿਕਾਣੇ ਤੇ ਬਹਿ ਗਿਆ। ਦਰੋਗਾ ਆ ਗਿਆ ਸੌਂਦੇ ਖਾਂ। ਉਹ ਕਹਿੰਦਾ ਘਾਹ ਬਾਹਲਾ ਹੀ ਵਧੀਆ ਉਹ ਤੇਰਾ। ਕਹਿੰਦਾ ਹਾਂਜੀ, ਸੱਚੇ ਪਾਤਸ਼ਾਹ ਦੇ ਘੋੜਿਆਂ ਤੱਕ ਪਹੁੰਚ ਜਾਏ, ਹੋਰ ਕੀ ਚਾਹੀਦਾ? ਕਹਿੰਦਾ ਯਾਰ ਬਾਦਸ਼ਾਹ ਨੂੰ ਸੱਚੇ ਪਾਤਸ਼ਾਹ ਕਹੀ ਜਾਂਦਾ। ਉਹਨੂੰ ਲੱਗਿਆ ਬਾਦਸ਼ਾਹ ਨੂੰ ਕਹਿੰਦਾ। ਵੇਚਣਾ? ਹਾਂਜੀ। ਕਿੰਨੇ ਦਾ? ਕਹਿੰਦੇ ਜੋ ਦੇ ਦਿਓ, 1 ਰੁਪਈਆ। ਕਹਿੰਦੇ ਬਹੁਤ ਖੁਸ਼ੀ ਹੈ, ਆ ਜਾ ਮੇਰੇ ਮਗਰ ਮਗਰ। ਘਾਹ ਲਿਜਾ ਕੇ ਉਹਨਾਂ ਘੋੜਿਆਂ ਕੋਲੇ ਲੈ ਗਏ ਜਿਹੜੇ ਉਹ ਘੋੜੇ ਇਹਨਾਂ ਨੇ ਧੱਕੇ ਨਾਲ ਖੋਹੇ ਸੀ। ਬਾਦਸ਼ਾਹ ਦੇ ਤਬੇਲੇ 'ਚ ਐਂਟਰੀ ਮਿਲ ਗਈ। ਇਹਨੇ ਤੇ ਘੋੜਿਆਂ ਨੂੰ ਵੇਖ ਕੇ ਕਹਿੰਦਾ ਮੈਂ ਤੇ ਇਹੋ ਜਿਹੇ ਘੋੜੇ ਹੀ ਨਹੀਂ ਕਦੇ ਵੇਖੇ, ਮੱਥਾ ਹੀ ਟੇਕੀ ਜਾਵੇ ਘੋੜਿਆਂ ਨੂੰ। ਐ ਸਾਫ਼ ਕਰ ਕਰਕੇ ਪਾਵੇ, ਝਾੜੂ ਚੱਕ ਲਿਆ, ਸਫਾਈ ਕਰਤੀ, ਖਰਖਰਾ ਫੇਰਤਾ, ਐਵੇਂ ਹੀ 2-3 ਘੰਟੇ ਲਾਤੇ, ਗਿਆ ਘਾਹ ਸਿੱਟਣ ਸੀ। ਉਹ ਕਹਿੰਦੇ ਬੰਦਾ ਹੀ ਬਾਹਲਾ ਵਧੀਆ। ਅਗਲੇ ਦਿਨ ਫੇਰ ਘਾਹ, ਤੀਜੇ ਦਿਨ, ਚੌਥੇ ਦਿਨ, ਪੰਜਵੇਂ ਦਿਨ, ਛੇਵੇਂ ਦਿਨ, ਭੋਲਾ ਜਿਹਾ ਬਣ ਕੇ 15 ਦਿਨ ਘਾਹ ਸਸਤਾ ਹੀ ਦੇ ਦਿਆ ਕਰੇ। ਘਾਹ ਅੰਦਰ ਪਾਉਣ ਆਇਆ, 3-3 ਘੰਟੇ ਖਰਖਰਾ ਹੀ ਫੇਰੀ ਜਾਇਆ ਕਰੇ। ਕਿਆ ਕਰੇ, ਜੇ ਮੈਂ ਹੋਵਾਂ ਨਾ ਇਹਨਾਂ ਦਾ ਨੌਕਰ ਸੇਵਾ ਕਰਨ ਵਾਲਾ, ਮੈਂ ਤੇ ਸਾਰਾ ਦਿਨ ਖਰਖਰਾ ਹੀ ਫੇਰੀ ਜਾਵਾਂ, ਸੇਵਾ ਹੀ ਕਰੀ ਚੱਲਾਂ। ਦਰੋਗਾ ਕਹਿੰਦਾ ਪੱਕੀ ਨੌਕਰੀ ਦੇ ਦਈਏ ਤੈਨੂੰ? ਕਹਿੰਦਾ ਕੀ? ਕਹਿੰਦਾ 30 ਰੁਪਈਏ ਦੇਆਂਗੇ। ਇਹ ਘੋੜੇ ਬੜੇ ਕਮਾਲ ਦੇ। ਖੁਸ਼ ਹੋ ਗਿਆ, ਕਹਿੰਦਾ ਹੱਦ ਹੋ ਗਈ, 30 ਰੁਪਈਏ, ਮੈਨੂੰ ਮੌਕਾ ਦੇ ਦਿਓ। ਐਂਟਰੀ ਚਾਹੁੰਦਾ ਸੀ, ਮਿਲ ਗਈ। ਬਸ ਫਿਰ ਇਦਾਂ ਇਹ ਘਾਹ ਰੋਜ਼ ਲਿਆਇਆ ਕਰੇ, ਇੰਨੀ ਸਫਾਈ ਸਾਰੇ ਤਬੇਲੇ ਦੀ ਕਰਿਆ ਕਰੇ। ਇੱਕ ਦਿਨ ਬਾਦਸ਼ਾਹ ਆ ਗਿਆ। ਉਹ ਕਹਿੰਦਾ ਇੰਨਾ ਸਾਫ ਸੁਥਰਾ ਕੀਤਾ ਪਿਆ ਤਬੇਲਾ? ਕਹਿੰਦੇ ਹਾਂਜੀ। ਕਿਹਨੇ ਕੀਤਾ? ਕਹਿੰਦੇ ਆ ਬੰਦਾ ਭੋਲਾ ਜਿਹਾ, ਇਹਨੇ ਕੀਤਾ। ਉਹ ਕਹਿੰਦੇ ਤੈਂ ਕਰਿਆ? ਕਹਿੰਦੇ ਹਾਂਜੀ। ਉਹਨਾਂ ਵੇਲਿਆਂ ਦੇ ਵਿੱਚ 100 ਰੁਪਈਆ ਇਨਾਮ ਦੇ ਗਿਆ ਬਾਦਸ਼ਾਹ। ਇਹਨੇ 30 ਰੁਪਈਏ ਜਮ੍ਹਾਂ, ਜਿਹੜੀ ਤਨਖਾਹ ਸੀ ਹਰ ਮਹੀਨੇ ਜਮ੍ਹਾਂ ਕਰਾਈ ਜਾਂਦਾ ਸੀ ਦਰੋਗੇ ਨੂੰ, ਸੌਂਦੇ ਖਾਂ ਮੇਰੇ ਪੈਸੇ ਜਮ੍ਹਾਂ ਕਰੀ ਚੱਲ। 100 ਰੁਪਈਆ ਮਿਲ ਗਿਆ। ਇਹ ਫਿਰ ਹੁਣ ਨਾਲ ਦੇ ਕਹਿੰਦੇ ਪਾਰਟੀ ਕਰ, ਨਾਲ ਵਾਲੇ ਕਹਿੰਦੇ ਪਾਰਟੀ ਕਰ। ਇਹ ਰੋਜ਼ ਨਾਲੇ ਪੰਡ ਲਿਆਇਆ ਕਰੇ। ਸੁਣਿਓ, ਨਾਲ ਹੀ ਦਰਿਆ ਵਗਦਾ ਸੀ ਰਾਵੀ, ਤਬੇਲੇ ਦੇ ਨਾਲ ਰਾਵੀ ਦਰਿਆ ਵਗਦਾ ਸੀ। ਇਹ ਵੱਡਾ ਇੱਕ ਪੱਥਰ ਰੋਜ਼ ਸੁੱਟਿਆ ਕਰੇ, ਖੜਕਾ ਹੋਇਆ ਕਰੇ ਜਦੋਂ ਥੱਲੇ ਸੁੱਟਿਆ ਕਰੇ ਪਾਣੀ 'ਚ। ਉਹ ਪਹਿਲੇ ਦਿਨ ਆਏ ਵੀ ਆਹ ਕੀ ਖੜਕਾ ਹੋਇਆ, ਦੂਜੇ ਦਿਨ ਆਏ, ਤੀਜੇ ਦਿਨ, ਰੋਜ਼ ਹੀ ਸਿੱਟਿਆ ਕਰੇ। ਪਹਿਰੇਦਾਰ ਕਹਿੰਦੇ ਕੋਈ ਜਾਨਵਰ ਜੂਨਵਰ ਆ ਇੱਥੇ ਆ ਕੇ ਆਉਂਦਾ ਰਾਤ ਨੂੰ, ਉਹ ਹਟ ਕੇ ਪਹਿਰੇਦਾਰ ਗੌਰ ਕਰਨੋਂ, ਰੋਜ਼ ਸਿੱਟਿਆ ਕਰੇ। ਕਹਿੰਦੇ 100 ਰੁਪਈਆ ਇਨਾਮ ਮਿਲਿਆ ਤੇ ਖਵਾ ਪਿਆ।
ਇਹ ਕਹਿੰਦਾ ਵੀ ਫਿਰ ਮੈਨੂੰ ਤੇ ਸ਼ਰਾਬ ਸ਼ਰੂਬ ਦਾ ਪਤਾ ਨਹੀਂ, ਸਭ ਤੋਂ ਵਧੀਆ ਕਹਿੰਦੇ ਜਿਹੜੀ ਉਹ ਲਿਆਉਣੀ ਹੈ ਜਿਹਨੂੰ ਪਹਿਲੇ ਤੋੜ ਦੀ ਜਾਂ ਇਦਾਂ ਕੋਈ ਸ਼ਬਦ ਵਰਤ। ਮੈਨੂੰ ਨਹੀਂ ਪਤਾ ਪਹਿਲਾ ਤੋੜ ਕੀ ਹੁੰਦਾ, ਪਰ ਮੈਂ ਲਿਖੀ ਪੜ੍ਹੀ ਹੈ ਕਿਤਾਬ ਦੇ ਵਿੱਚ, ਉਹਦੇ 'ਚ ਲਿਖਿਆ ਸੀ, ਉਹਦੇ 'ਚ ਲਿਖਿਆ ਮੈਂ ਲਾਈਨ ਲਿਖੀ ਸੀ, ਕਹਿੰਦੇ ਸ਼ਰਾਬ ਚੋਂ ਸ਼ਰਾਬ ਕੱਢੀ ਹੋਈ ਸੀ। ਇੱਕ ਤੇ ਸ਼ਰਾਬ ਕੱਢਣੀ ਹੁੰਦੀ ਹੈ, ਕਹਿੰਦੇ ਸ਼ਰਾਬ ਚੋਂ ਫੇਰ ਸ਼ਰਾਬ ਕੱਢੀ ਹੋਈ ਸੀ, ਇੰਨੀ ਤੇਜ਼ ਸ਼ਰਾਬ, 100 ਦਾ 100 ਰੁਪਈਆ ਹੀ ਦੇ ਦਿੱਤਾ। ਕਹਿੰਦਾ ਲੈ ਆਓ। ਸਣੇ ਦਰੋਗਾ ਸਾਰੇ ਰੱਜ ਲਏ, ਫ੍ਰੀ ਮਿਲੇ ਫਿਰ ਤੇ ਕਿਹੜਾ ਰੁਕਦਾ ਹੁੰਦਾ। ਪੰਚੀ ਹੋਵੇ ਸਰਪੰਚੀ ਹੋਵੇ, ਪਤਾ ਹੀ ਹੈ ਇਹ ਤੇ ਕੋਈ ਕੋਈ ਹੈ ਜਿਹੜਾ ਜਿਹਨੂੰ ਕਹਿੰਦੇ ਆ ਨਾ ਹਿੱਕ ਦੇ ਜ਼ੋਰ ਤੇ ਬੰਦਾ ਖੜਦਾ ਤੇ ਬਣਦਾ, ਦੁਨੀਆ ਕਹਿੰਦੀ ਹੈਗਾ ਤੂੰ, ਕੋਈ ਕੋਈ ਹੁੰਦਾ ਹੈ। ਉਹ ਨਾ ਕੰਮਾਂ ਦੇ ਸਿਰ ਦੇ ਉੱਤੇ, ਕੁਆਲਿਟੀ ਦੇ ਸਿਰ ਦੇ ਉੱਤੇ ਉਹ ਨਾ ਫ੍ਰੀ ਮਿਲਿਆ ਤੇ ਸਾਰੇ ਹੀ ਰੱਜ ਲਏ, ਸਣੇ ਦਰੋਗਾ। ਇਹਨੇ ਦਿਨੇ ਪੁੱਛ ਲਿਆ, ਕਹਿੰਦੇ ਓਏ ਇਹਨਾਂ ਤੇ ਪਾਉਣ ਵਾਲੀਆਂ ਕਾਠੀਆਂ ਵੀ 100 ਰੁਪਏ ਦੀ, ਤੇ ਉਹ ਹੱਸ ਪਏ, ਕਹਿੰਦੇ 1.25 ਲੱਖ ਦੀ ਕਾਠੀ ਹੈ। ਕਹਿੰਦੇ ਮਜ਼ਾਕ ਨਾ ਕਰੋ, 1.25 ਲੱਖ ਦੀ ਉਹਦੇ ਤੇ ਕੀ ਮੜਿਆ? ਕਹਿੰਦੇ ਲੋਹਾ ਹੀ ਲੱਗਿਆ ਹੋਣਾ। ਕਹਿੰਦੇ ਹੀਰੇ, ਕਹਿੰਦੇ ਮੈਂ ਹੀਰੇ ਤੇ ਕਦੇ ਵੇਖੇ ਹੀ ਨਹੀਂ, ਬਾਹਲਾ ਹੀ ਭੋਲਾ ਬਣ ਗਿਆ। ਭੋਲਾ ਹੈ ਨਹੀਂ ਸੀ, ਬਣ ਗਿਆ ਭੋਲਾ। ਕਹਿੰਦਾ ਮੈਂ ਤੇ ਹੀਰੇ ਕਦੇ ਵੇਖੇ ਹੀ ਨਹੀਂ, ਵਿਖਾ ਦਿੰਨੇ ਆ। ਕਹਿੰਦਾ ਮੈਨੂੰ ਨੀਂਦ ਨਹੀਂ ਆਉਣੀ ਰਾਤ ਨੂੰ, ਮੈਨੂੰ ਵਿਖਾਓ, ਮੈਂ ਤੇ ਕਾਠੀਆਂ ਵੇਖਣੀਆਂ। ਭਰੋਸੇ 'ਚ ਲੈ ਲਿਆ ਬੰਦੇ ਨੇ, ਜਿੱਥੋਂ ਚਾਬੀ ਚੱਕੀ ਚਾਬੀ ਵੇਖ ਲਈ, ਜਾ ਕਾਠੀਆਂ ਵੇਖੀਆਂ, ਐ ਹੱਥ ਲਾ ਕੇ ਰੋੜੇ, ਕਹਿੰਦਾ ਬਾਦਸ਼ਾਹ ਨੂੰ ਰੋੜ ਨਹੀਂ ਚੁੱਭਦੇ ਹੋਣੇ। ਕਹਿੰਦੇ ਕਿੱਡਾ ਭੋਲਾ, ਹੀਰਿਆਂ ਨੂੰ ਰੋੜ ਦੱਸਦਾ। ਭੋਲਾ ਭੋਲਾ ਨਹੀਂ ਸੀ, ਬਣ ਗਿਆ ਸੀ। ਬਸ ਫਿਰ ਗੱਲ ਮੁਕਾਈਏ, ਰਾਤ ਦੇ 12 ਵਜੇ ਸਾਰੇ ਰੱਜ ਗਏ। ਇਹਨੇ ਕੀ ਕੀਤਾ, ਘੜੀਸ ਘੜੀਸ ਕੇ ਲਿਜਾ ਕੇ ਸਾਰੇ ਕਮਰਿਆਂ 'ਚ ਉੱਥੇ ਬੰਦ ਕਰਕੇ ਨਾ ਅੰਦਰ ਤਬੇਲੇ 'ਚ ਲੋਕ ਲਾਤੇ। ਖੋਲਿਆ ਜਿੰਦਾ, ਕਾਠੀ ਖੋਲੀ, ਦਿਲਬਾਗ ਘੋੜਾ ਖੋਲਿਆ, ਪੰਜ ਚਾਰ ਗੇੜੇ ਕਢਾਏ, ਜਿੱਥੇ ਰੋਜ਼ ਪੱਥਰ ਸਿੱਟਦਾ ਸੀ ਉੱਤੇ ਲੈ ਗਿਆ। ਕਰਕੇ ਛੇਵੇਂ ਪਾਤਸ਼ਾਹ ਨੂੰ ਯਾਦ, ਐਸਾ ਇਹਨੇ ਖਿੱਚਿਆ, ਲਗਾਮ ਖਿੱਚੀ ਘੋੜੇ ਨੂੰ, ਜ਼ੋਰ ਨਾਲ ਅੱਡੀ ਮਾਰੀ, ਘੋੜਾ ਰਾਵੀ ਦਰਿਆ ਦੇ ਵਿੱਚ ਛਾਲ ਮਰਾਤੀ, ਖੜਕਾ ਹੋਇਆ। ਪਹਿਰੇਦਾਰ ਕਹਿੰਦੇ ਓਏ ਉਹੀ ਹੋਣਾ, ਰੋਜ਼ ਹੀ ਪਤਾ ਨਹੀਂ ਹੁੰਦਾ, ਖੜਕਾ ਤੇ ਰੋਜ਼ ਹੀ ਹੁੰਦਾ। ਉਹਨਾਂ ਨੇ ਗੌਰ ਨਹੀਂ ਕੀਤੀ, ਇਹ ਲੰਘ ਗਿਆ। ਚੱਲਦਾ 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 ਫਿਰ ਇਹ ਭਾਈ ਰੂਪੇ ਪਹੁੰਚਦਾ ਹੈ। ਮਹਾਰਾਜ ਖੁਸ਼ ਹੋ ਗਏ, ਓਏ ਲੈ ਆਇਆ ਘੋੜਾ ਬਾਦਸ਼ਾਹ ਦੇ ਤਬੇਲੇ ਚੋਂ। ਕਹਿੰਦਾ ਮਹਾਰਾਜ ਆਪਣਾ ਸੀ ਤੇ ਲਿਆਉਣਾ ਹੀ ਸੀ, ਸਾਡਾ ਹੀ ਸੀ। ਆਪਣਾ ਗਲਾਸ ਕਿਸੇ ਗਵਾਂਢੀ ਦੇ ਘਰੇ ਪਿਆ ਹੋਵੇ, ਆਪਣਾ ਵਾਪਸ ਲੈ ਆਈਏ, ਚੋਰੀ ਕਾਦੀ? ਆਪਣੀ ਹੈਰੋਂ, ਆਪਣੀ ਕੋਈ ਤਵੀਆਂ, ਕੋਈ ਟਰੈਕਟਰ ਕੋਈ ਲੈ ਗਿਆ, ਆਪਣੀ ਚੀਜ਼ ਆਪਣੇ ਘਰੇ ਲਿਆਉਣੀ ਹੈ, ਚੋਰੀ ਕਾਦੀ ਹੈ?
ਲਓ, 2-4 ਦਿਨ ਲੰਘੇ, ਘੋੜਾ ਪੱਠੇ ਨਾ ਖਾਵੇ। ਭਾਈ ਜੇਠੇ ਦੀ ਡਿਊਟੀ ਸੀ ਘੋੜੇ ਤੇ। ਕਹਿੰਦਾ, ਮਹਾਰਾਜ ਪੱਠੇ ਨਹੀਂ ਖਾਂਦਾ, ਇਕੱਠੇ ਪਲੇ ਆ ਦੋ ਭਰਾ ਦਿਲਬਾਗ ਗੁਲਬਾਗ, ਇਹ ਇਕੱਠੇ ਰਹੇ ਆ, ਜਾਨਵਰਾਂ ਦਾ ਤੇ ਉਹ ਹੁੰਦਾ ਆਪਸ ਵਿੱਚ। ਮਹਾਰਾਜ ਕਿਰਪਾ ਕਰੋ, ਇਹ ਇਕੱਠੇ ਕਰਨੇ ਪੈਣਗੇ। ਮਹਾਰਾਜ ਬਿਧੀ ਚੰਦ ਨੂੰ ਸੱਦ ਲਿਆ, ਸੰਗਤ ਫੇਰ ਬੈਠੀ। ਮਹਾਰਾਜ ਕਹਿੰਦੇ, ਬਿਧੀ ਚੰਦ ਤੈਨੂੰ ਇੱਕ ਗੱਲ ਦੱਸੀਏ। ਕਹਿੰਦੇ ਕੀ? ਕਹਿੰਦੇ ਇਕੱਠੇ ਕਰ ਦੇ ਇਹਨੂੰ, ਛੱਡ ਆ ਵਾਪਸ। ਕਹਿੰਦੇ ਕਿਉਂ? ਕਹਿੰਦੇ ਪੱਠੇ ਨਹੀਂ ਖਾਂਦਾ, ਇਹ ਨਹੀਂ ਰਹਿ ਸਕਦੇ ਇਕੱਲੇ। ਕਹਿੰਦਾ ਮਹਾਰਾਜ ਇਕੱਠੇ ਹੀ ਕਰਨੇ ਆ? ਕਹਿੰਦੇ ਹਾਂ। ਕਹਿੰਦੇ ਫਿਰ ਉਹਨੂੰ ਲਿਆਈਏ, ਕਿਉਂ ਛੱਡ ਕੇ ਆਈਏ? ਆਪਾਂ ਇੱਥੇ ਇਕੱਠੇ ਕਰੀਏ, ਉੱਥੇ ਕਿਉਂ ਇਕੱਠੇ ਕਰਨੇ ਨੇ? ਮਹਾਰਾਜ ਕਹਿੰਦੇ ਕੰਮ ਔਖਾ ਹੈ।